ਹਾਂਜੀ, jai sai ji ਦੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer। ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਤੇ। ਕਿਵੇਂ ਹੋ ਸਾਰੇ ਤੁਸੀਂ? ਠੀਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਕਿਉਂਕਿ ਸਾਈਂ ਜੀ ਨੂੰ ਮੰਨਣ ਵਾਲੇ ਸਾਰੇ ਹਮੇਸ਼ਾ ਖੁਸ਼ ਰਹਿੰਦੇ ਨੇ। ਤਾਂ ਫਿਰ ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਦੇ ਲਈ। ਮੈਂ ਸੋਚਿਆ ਕਿ ਮੈਂ ਪੁੱਛ ਲਵਾਂ ਕਿ nakodar darbar baba murad shah ji ਦੇ ਮੇਲੇ ਵਿੱਚੋਂ ਕਿੰਨਾ ਕਿੰਨਾ ਨੂੰ ਸਰਕਾਰਾਂ ਦਾ ਖਜ਼ਾਨਾ ਮਿਲਿਆ। ਆਪਣੀ ਹਾਜ਼ਰੀ ਲਵਾਓ, ਕਮੈਂਟਸ ਵਿੱਚ ਜ਼ਰੂਰ ਦੱਸਿਓ ਕਿ ਕਿਹੜੇ ਕਿਹੜੇ ਨੇ ਜਿਨ੍ਹਾਂ ਜਿਨ੍ਹਾਂ ਨੂੰ ਉੱਥੋਂ ਮੇਲੇ ਦੇ ਵਿੱਚੋਂ ਸਾਈਂ ਜੀ ਦੇ ਨਾਮ ਦਾ ਖਜ਼ਾਨਾ ਮਿਲਿਆ। ਸਿੱਕੇ ਦਾ ਖਜ਼ਾਨਾ ਕਿਹਨਾਂ ਨੂੰ ਮਿਲਿਆ, ਨੋਟਾਂ ਦਾ ਖਜ਼ਾਨਾ ਕਿਹਨਾਂ ਨੂੰ ਮਿਲਿਆ। ਕਈ ਲੋਕ ਇੱਦਾਂ ਦੇ ਵੀ ਨੇ ਜਿਨ੍ਹਾਂ ਨੂੰ ਖਜ਼ਾਨਾ ਨਹੀਂ ਮਿਲਿਆ, ਉਹਨਾਂ ਨੂੰ ਉੱਥੋਂ ਪ੍ਰਸ਼ਾਦ ਮਿਲਿਆ ਜਾਂ ਉਹਨਾਂ ਨੂੰ ਉੱਥੋਂ ਇੱਦਾਂ ਦੀਆਂ ਬਹੁਤ ਚੀਜ਼ਾਂ ਮਿਲੀਆਂ ਨੇ ਜਿਹੜੀਆਂ ਬਾਕੀਆਂ ਨੂੰ ਨਹੀਂ ਮਿਲੀਆਂ, ਕਿਉਂਕਿ ਜਿਹੜੀ ਜਿਹੜੀ ਚੀਜ਼ ਜਿਹਨੂੰ ਜਿਹਨੂੰ ਮਿਲੀ ਆ ਉਹ ਉਹੀ ਸਮਝ ਸਕਦਾ ਕਿ ਹਾਂ, ਇਹ ਮੈਨੂੰ ਮਿਲਿਆ, ਇਹਦੀ ਮੈਨੂੰ ਲੋੜ ਸੀ। ਸੋ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਨੇ। jai sai ji ਦੀ।